ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀ, ਮੈਂ ਇਕੱਲੀ ਨੇ ਸ਼ੁਰੂ ਕੀਤਾ ਸੀ, ਪਰ ਖੁਸ਼ੀ ਦੀ ਗੱਲ ਹੈ ਅੱਜ ਮੇਰੀ ਟੀਮ 'ਚ 16 ਜਣੇ ਕੰਮ ਕਰ ਰਹੇ ਨੇ। 16 ਦੇ 16 ਸਟੂਡੈਂਟ ਨੇ ਜਿਹੜੇ ਇਹ ਆ ਵੀ ਆਪਣੀਆਂ ਕਲਾਸਾਂ ਤੋਂ ਬਾਅਦ ਪਾਰਟ ਟਾਈਮ ਜੌਬ ਕਰਦੇ ਆ ਮੇਰੇ ਕੋਲ, ਹਨਾ। ਕਿਉਂਕਿ ਮੈਨੂੰ ਇਹ ਸੀ ਪਟਿਆਲੇ ਆ ਕੇ ਮੈਨੂੰ ਜੋ ਦਿੱਕਤ ਹੋਈ ਸੀ, ਹਨਾ, ਮੈਂ ਚਾਹੁੰਦੀ ਹਾਂ ਵੀ ਹੁਣ ਹੋਰ ਕੁੜੀਆਂ ਨੂੰ ਨਾ ਉਹ ਚੀਜ਼ ਦਿੱਕਤ ਹੋਵੇ, ਉਹਨਾਂ ਨੂੰ ਇਹ ਸੋਚਣਾ ਪਵੇ ਯਾਰ ਵੀ ਅੱਗੇ ਪੜ੍ਹਨਾ ਵੀ ਆ ਤਾਂ ਕੀ ਕਰੀਏ, ਕੁਐਸਚਨ ਮਾਰਕ ਨਾ ਹੋਵੇ। ਮੇਰੀ ਐਮਏ ਬੀਐਡ ਹੈਗੀ ਆ, ਨੈਟ ਕੁਆਲੀਫਾਈ ਆ ਪੰਜਾਬੀ ਔਰ ਪੀਟੈਟ ਕੁਆਲੀਫਾਈ ਆ, ਤੇ ਹੁਣ ਅੱਗੇ ਮਾਸਟਰ ਕੇਡਰ ਜੋ ਵੀ ਪੋਸਟ ਆਉਂਦੀਆਂ ਨੇ, ਹਨਾ, ਪ੍ਰੋਫੈਸਰ ਦੇ ਆਉਂਦੇ ਨੇ, ਤਾਂ ਮੈਂ ਉਹਦੀ ਵੀ ਪੂਰੀ ਫੁੱਲ ਤਿਆਰੀ ਕਰੂੰ।
ਇਹਨਾਂ ਬੈਗਾਂ ਦੇ ਉੱਤੇ ਹੱਥਾਂ ਦੀ ਕਿਰਤ ਦੇ ਨਾਲ ਊੜਾ ਆੜਾ ਲਿਖਿਆ ਹੋਇਆ ਹੈ। ਇਹ ਸਾਰਾ ਕੰਮ ਹੱਥਾਂ ਦੇ ਨਾਲ ਕੀਤਾ ਜਾਂਦਾ ਹੈ ਔਰ ਇੱਕ ਮਿਹਨਤੀ ਕੁੜੀ ਜਿਹਦੇ ਵੱਲੋਂ ਕੀਤਾ ਜਾ ਰਿਹਾ ਹੈ, ਉਹਦੀ ਕਹਾਣੀ ਅੱਜ ਤੁਹਾਡੇ ਤੱਕ ਲੈ ਕੇ ਆਵਾਂਗੇ। ਉਹ ਇਸ ਕਿਰਤ ਦੇ ਨਾਲ ਕਿਵੇਂ ਜੁੜਦੇ ਨੇ। ਅਸੀਂ ਬਹੁਤ ਸਾਰੇ ਜਿਹੜਾ ਮਾਯੂਸ ਹੋ ਜਾਂਦੇ ਹਾਂ ਕਿ ਸਾਨੂੰ ਸਾਡੀ ਪੜ੍ਹਾਈ ਲਿਖਾਈ ਦੇ ਮੁਤਾਬਕ ਕੰਮ ਨਹੀਂ ਮਿਲਦਾ, ਪਰ ਇਹ ਕੁੜੀ ਬਹੁਤ ਪੜ੍ਹੀ ਲਿਖੀ ਹੈ ਜੋ ਆਪਣਾ ਇਹ ਕੰਮ ਕਰ ਰਹੀ ਹੈ। ਔਰ ਸਾਡੀ ਨਿਰਾਸ਼ਾ ਇੱਥੋਂ ਤੱਕ ਹੋ ਜਾਂਦੀ ਹੈ ਕਿ ਅਸੀਂ ਬਹੁਤ ਵੱਡਾ ਕੰਮ ਕਰਨਾ ਚਾਹੁੰਦੇ ਹਾਂ ਜਾਂ ਇਹ ਸੋਚਦੇ ਹਾਂ ਕਿ ਸਾਨੂੰ ਆਪਣੇ ਕੰਮ ਦੇ ਬਹੁਤ ਜ਼ਿਆਦਾ ਪੈਸੇ ਮਿਲਣ, ਅਸੀਂ ਜਲਦੀ ਸੈੱਟ ਹੋਣਾ ਚਾਹੁੰਦੇ ਹਾਂ। ਪਰ ਕਈ ਜ਼ਿੰਦਗੀਆਂ ਇੱਦਾਂ ਵੀ ਚੱਲਦੀਆਂ ਨੇ ਜੋ ਲਗਾਤਾਰ ਮਿਹਨਤ ਕਰਦੇ ਰਹਿੰਦੇ ਨੇ, ਹੌਲੀ ਹੌਲੀ ਜਿਹੜਾ ਅੱਗੇ ਵੱਧਦੇ ਨੇ। ਤਾਂ ਇਹ ਰੁਪਿੰਦਰ ਦੀ ਕਹਾਣੀ ਤੁਹਾਡੇ ਨਾਲ ਰੱਖਾਂਗੇ ਔਰ ਇਹ ਉਹਨਾਂ ਦੀ ਹੱਥਾਂ ਦੀ ਕਿਰਤ ਹੈ। ਇਹ ਤੁਸੀਂ ਦੇਖੋਗੇ ਨਿੱਕੇ ਨਿੱਕੇ ਬੈਗ ਉਹ ਵੇਚਦੇ ਨੇ। ਜਿਸ ਤਰ੍ਹਾਂ ਲੈਦਰ ਦਾ ਬੈਗ ਹਜ਼ਾਰਾਂ ਰੁਪਏ ਦਾ ਬੈਗ ਆਉਂਦਾ ਤੇ ਇੱਕ ਆਹ ਬੈਗ ਦੀ ਕੁਛ ਵੀ ਕੀਮਤ ਨਹੀਂ ਹੈ, ਹੱਥੀਂ ਬਣਿਆ ਹੋਇਆ ਇਹ ਬੈਗ ਹੈ ਤੇ ਔਰ ਇਹ ਬੈਗ ਬਣਾ ਕੇ ਵੇਚਦੇ ਨੇ ਤੇ ਹੰਢਣਸਾਰ ਵੀ ਹੈ ਔਰ ਤੁਹਾਨੂੰ ਸਾਡੇ ਕਲਚਰ ਨਾਲ ਵੀ ਜੋੜਦਾ। ਊੜਾ ਆੜਾ ਇਹਦੇ ਉੱਪਰ ਲਿਖਿਆ ਹੋਇਆ। ਆਮ ਤੌਰ ਤੇ ਅੱਜ ਕੱਲ੍ਹ ਬਹੁਤੇ ਬੱਚੇ ਜਿਹੜੇ ਕਨਵੈਂਟਾਂ 'ਚ ਜਿਨ੍ਹਾਂ ਨੇ ਨਵਾਂ ਨਵਾਂ ਟ੍ਰੈਂਡ ਜਾਣਾ ਸ਼ੁਰੂ ਕੀਤਾ, ਜਿੱਥੇ ਜੁਰਮਾਨੇ ਲੱਗਦੇ ਹੁੰਦੇ ਸੀ, ਉਹਨਾਂ ਬੱਚਿਆਂ ਨੂੰ ਅੱਜ ਕੱਲ੍ਹ ਊੜਾ ਆੜਾ ਪੜ੍ਹਨਾ ਵੀ ਔਖਾ ਹੁੰਦਾ ਔਰ ਕਈ ਵਾਰੀ ਸਾਨੂੰ ਵੀ ਭੁੱਲ ਜਾਂਦਾ ਹੈ, ਕਿਉਂਕਿ ਅਸੀਂ ਬਹੁਤ ਅੱਗੇ ਕਈ ਵਾਰ ਜ਼ਿਆਦਾ ਜਿੱਦਾਂ ਵੱਡੀਆਂ ਜਮਾਤਾਂ ਅਸੀਂ ਕਰ ਲਈਆਂ ਤਾਂ ਸਾਨੂੰ ਛੋਟੀਆਂ ਜਮਾਤਾਂ ਦੀ ਪੜ੍ਹਾਈ ਭੁੱਲਦੀ ਹੈ, ਤਾਂ ਊੜਾ ਆੜਾ ਕਈ ਵਾਰੀ ਯਾਦ ਵੀ ਨਹੀਂ ਰਹਿੰਦਾ। ਪਰ ਜੇ ਸਾਹਮਣੇ ਸਾਡੇ ਪਿਆ ਹੋਊਗਾ ਤਾਂ 35 ਅੱਖਰ ਸਾਨੂੰ ਸਾਹਮਣੇ ਦਿਖਦੇ ਨਜ਼ਰ ਆਉਣਗੇ। ਤੇ ਇਹ ਰੁਪਿੰਦਰ ਦਾ ਕੰਮ ਹੈ। ਚੁੰਨੀ ਤੇ ਤੁਸੀਂ ਦੇਖੋਗੇ ਕਿਸ ਤਰ੍ਹਾਂ ਬਰੀਕੀ ਦੇ ਨਾਲ ਜਿਹੜੀ ਕਢਾਈ ਆ ਉਹ ਕੀਤੀ ਗਈ ਆ। ਰੁਪਿੰਦਰ, ਸਭ ਤੋਂ ਪਹਿਲਾਂ ਤਾਂ ਆਪਦੇ ਕੰਮ ਦੇ ਬਾਰੇ ਜ਼ਰੂਰ ਸਾਨੂੰ ਦੱਸਿਓ, ਤੁਸੀਂ ਕਦੋਂ ਤੋਂ ਇਸ ਦੇ ਨਾਲ ਜੁੜੇ ਹੋ, ਤੁਹਾਡਾ ਇਹ ਕੰਮ ਚੁਣਨ ਦਾ ਇਰਾਦਾ ਕਿਵੇਂ ਬਣਿਆ ਜਾਂ ਮਨ ਕਿਵੇਂ ਬਣਿਆ?
ਹਾਂਜੀ, ਸਤਿ ਸ਼੍ਰੀ ਅਕਾਲ। ਮੈਨੂੰ ਅਸਲ 'ਚ ਇਹ ਕੰਮ ਕਰਦੀ ਨੂੰ 2 ਸਾਲ ਹੋਇਆ, 2-2.5 ਸਾਲ, ਹਨਾ, ਮੰਨ ਕੇ ਚਲੋ ਜਦੋਂ ਹੀ ਮੈਂ ਪਟਿਆਲੇ ਆਈ ਸੀ। ਕਿਉਂਕਿ ਇਹ ਹੁੰਦਾ ਗਾ ਵੀ ਆਪਾਂ ਨੂੰ ਜਦੋਂ ਆਪਾਂ ਪੜ੍ਹਾਈ ਦੀ ਵੀ ਇੱਛਾ ਹੋਊਗੀ ਤਾਂ ਤੁਹਾਨੂੰ ਪਤਾ ਹੋਊਗਾ ਵੀ ਤੁਹਾਨੂੰ ਨਾਲ ਕੰਮ ਵੀ ਕਰਨਾ ਪਊਗਾ। ਤਾਂ ਕਰਕੇ ਮੈਂ ਹਮੇਸ਼ਾ ਹੀ ਕਹਿੰਦੀ ਵੀ ਜਿਵੇਂ ਦੇ ਤੁਸੀਂ ਬੱਚਾ ਕੋਈ ਵੀ ਮਾਹੌਲ 'ਚ ਰਹੂ, ਉਵੇਂ ਦਾ ਬੱਚਾ ਹੋਊਗਾ, ਕਿਉਂਕਿ ਉੱਦਾਂ ਹੀ ਮਤਲਬ ਵਾਤਾਵਰਨ ਦਾ ਉਹਦੇ 'ਤੇ ਕਾਫੀ ਪ੍ਰਭਾਵ ਪੈਂਦਾ। ਤਾਂ ਇਸ ਲਈ ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਆਈ, ਕੁਛ ਕੁ ਸੈਮੀਨਾਰ ਦੇਖੇ ਪੰਜਾਬੀ ਭਾਸ਼ਾ ਉੱਪਰ ਹੋ ਰਹੇ ਸੀ, ਹਨਾ, ਤੇ ਮੈਂ ਦੇਖਿਆ ਵੀ ਕੁਛ ਕੁ ਚੀਜ਼ਾਂ ਸੀ ਜਿਹੜੀਆਂ ਸਿਰਫ ਕਹਿਣ ਨੂੰ ਹੀ ਲੱਗ ਰਹੀਆਂ ਸੀ ਮੈਨੂੰ, ਵੀ ਸਿਰਫ ਲੈਕਚਰਾਂ 'ਚ ਹੀ ਰਹਿ ਗਈਆਂ, ਵੀ ਠੀਕ ਹੈ ਖਤਮ ਹੋ ਰਹੀ ਆ, ਤੁਸੀਂ ਇਹ ਚੀਜ਼ ਦਾ ਫਿਕਰ ਜਤਾ ਰਹੇ ਹੋ, ਪਰ ਤੁਸੀਂ ਆਪਣੇ ਲੈਵਲ 'ਤੇ ਕੀ ਕਰ ਰਹੇ ਹੋ? ਇਹ ਆਪਣੇ ਆਪ ਲਈ ਸਵਾਲ ਸੀ ਵੀ ਮੈਂ ਫਿਰ ਆਪਣੇ ਲੈਵਲ 'ਤੇ ਕੀ ਕਰਾਂ ਅਗਰ ਮੈਂ ਲੈਕਚਰ ਸੁਣ ਰਹੀ ਹਾਂ, ਹਨਾ, ਸੈਮੀਨਾਰ ਦਾ ਹਿੱਸਾ ਬਣ ਰਹੀ ਹਾਂ। ਤਾਂ ਕਰਕੇ ਕਢਾਈ ਦਾ ਕੰਮ ਮੈਨੂੰ ਆਉਂਦਾ ਸੀ। ਮੈਨੂੰ 7 ਕੁ ਸਾਲ ਹੋ ਗਏ ਕੰਮ ਕਰਦੀ ਨੂੰ। ਮੰਨ ਕੇ ਚਲੋ ਵੀ ਜਦੋਂ ਬੀਏ ਫਸਟ ਈਅਰ ਸੀ, ਉਹਦਾ ਇਹ ਸੀ ਵੀ ਅੱਗੇ ਮੈਂ MA ਵੀ ਕਰਨੀ ਆ, ਪਰ ਨਾਲ ਮੈਂ ਕੰਮ ਵੀ ਸਿੱਖ ਲਿਆ ਸੀ ਤਾਂ ਕਿ ਵੀ ਜੇ ਮੈਂ ਪੜ੍ਹਨਾ ਤਾਂ ਮੈਨੂੰ ਕੰਮ ਵੀ ਕਰਨਾ ਪਊਗਾ। ਤੇ ਉਸ ਤੋਂ ਬਾਅਦ ਯੂਨੀਵਰਸਿਟੀ ਆਈ, ਯੂਨੀਵਰਸਿਟੀ ਆ ਕੇ ਮਾਹੌਲ ਦੇਖਿਆ ਤੇ ਆਪਣਾ ਕੰਮ ਸ਼ੁਰੂ ਕੀਤਾ। ਪਰ ਮੈਂ ਸਭ ਤੋਂ ਵੱਧ ਮਤਲਬ ਕਿ ਸ਼ੁਕਰੀਆ ਹੈ ਨਾ, thank you ਕਹਿੰਦੀ ਹੁੰਦੀ ਹਾਂ ਦੋਸਤਾਂ ਦਾ, ਜਿਨ੍ਹਾਂ ਨੇ ਕੰਮ ਨੂੰ ਹੁੰਗਾਰਾ ਦਿੱਤਾ, ਕਿਉਂਕਿ ਮੈਂ ਕੰਮ ਕਰਨਾ ਸੀ, ਅੱਗੋਂ ਦੋਸਤਾਂ ਨੇ ਪਸੰਦ ਕਰਨਾ, ਖਰੀਦਣਾ, ਤਾਂ ਉਹਨਾਂ ਦਾ ਬਹੁਤ ਵੱਡਾ ਹੱਥ ਹੁੰਦਾ ਇਹ ਚੀਜ਼ ਦਾ, ਹੈ ਨਾ। ਬਾਕੀ ਇਹ ਹੁੰਦਾ ਜਿਵੇਂ ਦਾ ਤੁਹਾਡਾ ਸਰਕਲ ਹੁੰਦਾ, ਤੁਸੀਂ ਉਵੇਂ ਦੇ ਰਹਿੰਦੇ ਹੋ, ਹੈ ਨਾ। ਤੇ ਸਰਕਲ ਨੇ ਕਾਫੀ ਸਪੋਰਟ ਕੀਤੀ, ਖਾਸ ਕਰ ਮੈਨੂੰ ਲੱਗਦਾ ਸੋਸ਼ਲ ਮੀਡੀਆ ਨੇ, ਇੰਸਟਾ ਨੇ, ਫੇਸਬੁੱਕ ਨੇ, ਹੈ ਨਾ। ਤੇ ਜਿਨ੍ਹਾਂ ਬਾਈਜ਼ ਨੇ ਇੰਟਰਵਿਊ ਕੀਤੀ ਮੇਰੀ ਸਭ ਤੋਂ ਪਹਿਲਾਂ, ਤੇ ਬਾਅਦ 'ਚ ਹੁਣ ਵੀ ਜਿਵੇਂ ਦੋਸਤ ਹੈਲਪ ਕਰ ਰਹੇ ਨੇ, ਤਾਂ ਇਹ ਚੀਜ਼ ਆ ਵੀ ਕਰਨ ਵਾਲੇ ਆਪਾਂ ਆਪ ਹੁੰਦੇ ਹਾਂ, ਪਰ ਇਹ ਚੀਜ਼ ਨੂੰ ਹੁਲਾਰਾ ਦੇਣ ਵਾਲਾ ਤੁਹਾਡੇ ਦੋਸਤ, ਤੁਹਾਡਾ ਫਰੈਂਡ ਸਰਕਲ ਹੀ ਹੁੰਦਾ।
ਹੁਣ ਤੁਸੀਂ ਕੀ ਕੀ ਕੁਛ ਬਣਿਆ ਤੁਹਾਡੇ ਕੋਲ ਹੈਗਾ ਤੇ ਔਰ ਜੇ ਤੁਹਾਨੂੰ ਕੋਈ ਆਰਡਰ ਕਰਦਾ ਤਾਂ ਕੀ ਕੀ ਤੁਸੀਂ ਬਣਾਉਣੇ ਹੋ, ਤੇ ਕਢਾਈ ਦਾ ਸਾਰਾ ਕੰਮ ਤੁਸੀਂ ਆਪ ਕਰਦੇ ਹੋ ਜਾਂ ਹੋਰ ਵੀ ਕਿਸੇ ਨੂੰ ਰੁਜ਼ਗਾਰ ਦਾ ਮੌਕਾ ਮਿਲ ਰਿਹਾ ਤੁਹਾਡੇ ਨਾਲ, ਜਾਂ ਅੱਗੇ ਵਧ ਰਿਹਾ ਕੰਮ, ਜਾਂ ਹਜੇ ਲਿਮਟਿਡ ਆ ਤੁਹਾਡੇ ਤੱਕ, ਸਿਰਫ ਤੁਹਾਡੇ ਕਰਨ ਜੋਗਾ ਕੰਮ ਹੈ?
ਨਹੀਂ, ਅਸਲ 'ਚ ਇਹ ਸੀ ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀ, ਮੈਂ ਇਕੱਲੀ ਨੇ ਸ਼ੁਰੂ ਕੀਤਾ ਸੀ, ਪਰ ਖੁਸ਼ੀ ਦੀ ਗੱਲ ਹੈ ਅੱਜ ਮੇਰੀ ਟੀਮ 'ਚ 16 ਜਾਣੇ ਕੰਮ ਕਰ ਰਹੇ ਨੇ। 16 ਦੇ 16 ਸਟੂਡੈਂਟ ਨੇ, ਜਿਹੜੇ ਇਹ ਆ ਵੀ ਆਪਣੀਆਂ ਕਲਾਸਾਂ ਤੋਂ ਬਾਅਦ ਪਾਰਟ ਟਾਈਮ ਜੋਬ ਕਰਦੇ ਆ ਮੇਰੇ ਕੋਲ, ਹਨਾ। ਕਿਉਂਕਿ ਮੈਨੂੰ ਇਹ ਸੀ ਪਟਿਆਲੇ ਆ ਕੇ ਮੈਨੂੰ ਜੋ ਦਿੱਕਤ ਹੋਈ ਸੀ, ਹਨਾ, ਮੈਂ ਚਾਹੁੰਦੀ ਹਾਂ ਵੀ ਹੁਣ ਹੋਰ ਕੁੜੀਆਂ ਨੂੰ ਨਾ ਉਹ ਚੀਜ਼ ਦਿੱਕਤ ਹੋਵੇ, ਉਹਨਾਂ ਨੂੰ ਇਹ ਸੋਚਣਾ ਪਵੇ ਯਾਰ ਵੀ ਅੱਗੇ ਪੜ੍ਹਨਾ ਵੀ ਆ ਤਾਂ ਕੀ ਕਰੀਏ, ਕੁਐਸਚਨ ਮਾਰਕ ਨਾ ਹੋਵੇ। ਤਾਂ ਕਰਕੇ ਮੇਰੇ ਕੋਲ ਕੁੜੀਆਂ ਕੰਮ ਕਰਦੀਆਂ ਨੇ, ਆਪਣੀਆਂ ਕਲਾਸਾਂ ਤੋਂ ਬਾਅਦ ਆਉਂਦੀਆਂ ਨੇ, ਦੇਰ ਰਾਤ ਤੱਕ ਮੇਰੇ ਕੋਲ ਕੰਮ ਕਰਦੀਆਂ ਨੇ। ਤਾਂ ਕਰਕੇ ਇਹ ਚੀਜ਼ ਵਧੀਆ ਵੱਧ ਫੁੱਲ ਰਹੀ ਆ ਆਪਣੇ ਕੋਲ। ਜਿਵੇਂ ਝੋਲਾ ਟਾਈਪ ਬੈਗ, ਸਲਿੰਗ ਬੈਗ, ਹਨਾ, ਜੋ ਕੁੜੀਆਂ ਵੀ ਮੁੰਡੇ ਵੀ ਪਾਉਂਦੇ ਆ, ਦੁਪੱਟੇ, ਜਿਵੇਂ ਸਰਦੀਆਂ 'ਚ ਆਪਾਂ ਲੋਈਆਂ ਤਿਆਰ ਕੀਤੀਆਂ ਸੀ, ਮਫਲਰ ਤਿਆਰ ਕੀਤੇ ਸੀ, ਸ਼ੋਲ ਤਿਆਰ ਕੀਤੇ ਸੀ ਲੇਡੀਜ਼, ਹਨਾ। ਤੇ ਦੁਪੱਟੇ ਹੋ ਗਏ, ਦੁਪੱਟਿਆਂ 'ਚ 35 ਅੱਖਰੀ ਵੀ ਰੱਖੀ ਆ, ਰਿਸ਼ਤਿਆਂ ਦੇ ਨਾਮ ਵੀ ਰੱਖਿਆ। ਰਿਸ਼ਤਿਆਂ ਦੇ ਨਾਮ ਦਾ ਇੱਕ ਮਕਸਦ ਇਹ ਚੀਜ਼ ਸੀਗਾ ਮੇਰਾ ਵੀ ਇੱਕ ਔਰਤ ਨਾ ਆਪਣੀ ਜ਼ਿੰਦਗੀ 'ਚ ਬਹੁਤ ਕੁਝ ਸੰਭਾਲਦੀ ਆ, ਹਨਾ, ਉਹ ਹਰ ਇੱਕ ਰਿਸ਼ਤੇ 'ਚ ਖਰੀ ਉਤਰਦੀ ਆ, ਹਰ ਇੱਕ ਰਿਸ਼ਤਾ ਸੰਭਾਲਦੀ ਆ। ਤਾਂ ਕਰਕੇ ਮੈਂ ਸੋਚਿਆ ਸੀ ਵੀ ਕਿਉਂ ਨਾ ਜਿਹੜਾ ਉਹਦੇ ਹਾਰ ਸ਼ਿੰਗਾਰ ਦੀਆਂ ਚੀਜ਼ਾਂ 'ਚ ਆਪਣੇ ਰਿਸ਼ਤਿਆਂ ਨੂੰ ਹੀ ਉਹ ਚੀਜ਼ ਦਾ ਹਿੱਸਾ ਬਣਾ ਲਏ। ਤਾਂ ਆਪਾਂ ਰਿਸ਼ਤਿਆਂ ਵਾਲਾ ਦੁਪੱਟਾ ਤਿਆਰ ਕੀਤਾ ਸੀ। ਐਵੇਂ ਬਾਕੀ ਇਹ ਹੁੰਦਾ ਵੀ ਕੁਝ ਕੁ ਦੋਸਤ ਨਾ ਖੁਦ ਹੀ ਸਲਾਹ ਦੇ ਦਿੰਦੇ ਹੁੰਦੇ ਨੇ ਵੀ ਕੀ ਤੁਸੀਂ ਸਾਡੇ ਵਾਸਤੇ ਇਹ ਚੀਜ਼ ਬਣਾ ਦੋਗੇ, ਤਾਂ ਆਪਣੀ ਕੋਸ਼ਿਸ਼ ਹੁੰਦੀ ਆ ਵੀ ਕਸਟਮਰ ਨੂੰ ਖੁਸ਼ ਰੱਖੀਏ, ਹੈ ਨਾ, ਤਾਂ ਬਸ ਉਹ ਚੀਜ਼ ਦਾ ਦੁਬਾਰਾ ਆਪਾਂ ਤਿਆਰ ਕਰ ਦਿੰਦੇ ਹਾਂ।
ਔਰ ਆਪਣੀ ਪੜ੍ਹਾਈ ਬਾਰੇ ਜ਼ਰੂਰ ਤੁਸੀਂ ਦੱਸੋ।
ਹਾਂਜੀ, ਮੇਰੀ MA BEd ਹੈਗੀ ਆ, ਨੈਟ ਕੁਆਲੀਫਾਈ ਆ ਪੰਜਾਬੀ ਔਰ PTET qualify ਆ, ਤੇ ਹੁਣ ਅੱਗੇ ਮਾਸਟਰ ਕੇਡਰ ਜੋ ਵੀ ਪੋਸਟ ਆਉਂਦੀਆਂ ਨੇ, ਹਨਾ, ਪ੍ਰੋਫੈਸਰ ਦੇ ਆਉਂਦੇ ਨੇ, ਤਾਂ ਮੈਂ ਉਹਦੀ ਵੀ ਪੂਰੀ ਫੁੱਲ ਤਿਆਰੀ ਕਰੂੰ।
ਔਰ ਵਾਰ ਇਹ ਨਹੀਂ ਕਿ ਤੁਸੀਂ ਵਿਹਲੇ ਨਹੀਂ ਬੈਠੇ, BEd ਕਰ ਲਈ, MA ਕਰ ਲਈ, ਤੁਸੀਂ ਚਲੋ ਆਪਣਾ ਰੁਜ਼ਗਾਰ ਤੋਰਿਆ ਹੈ ਨਾ ਜੀ, ਹੈ ਨਾ?
ਹਾਂਜੀ, ਬਿਲਕੁਲ।
ਔਰ ਪੈਦਾ ਵੀ ਕੀਤਾ ਹੋਰਾਂ ਲਈ ਵੀ।
ਬਿਲਕੁਲ, ਬਿਲਕੁਲ।
ਤਾਂ ਇਹ ਰੁਪਿੰਦਰ ਦੀ ਕਹਾਣੀ ਹੈ ਤੁਹਾਡੇ ਤੱਕ, ਔਰ ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ nirpakh post ਦੇ ਲਈ। ਧੰਨਵਾਦ।